ਜਿਹਨੂੰ ਵੀ ਸੇਵਾ ਸੌਂਪੀ ਹੈ, ਉਹ ਇੱਕ ਸਿੱਖ ਹੈ ਔਰ ਸਿੱਖ ਨਾਲ ਸਾਡੀ ਕੋਈ ਜਾਤੀ ਦੁਸ਼ਮਣੀ ਨਹੀਂ ਹੈ, ਅਸੀਂ ਸਤਿਕਾਰ ਕਰਦੇ ਹਾਂ। ਪਰ ਜੋ ਤਰੀਕਾ ਉਸ ਦਿਨ ਅਪਣਾਇਆ ਗਿਆ, ਉਸ ਤਰੀਕੇ ਤੇ ਇਕੱਲਾ ਮੈਨੂੰ ਹੀ ਨਹੀਂ ਬਲਕਿ ਹਰ ਸਿੱਖ ਨੂੰ ਜਿਹੜਾ ਉਹ ਇਤਰਾਜ਼ ਹੈ ਕਿ ਮਰਿਆਦਾ ਜੋ ਇੱਕ ਪਰੰਪਰਾ ਲੰਬੇ ਸਮੇਂ ਤੋਂ ਚੱਲੀ ਆਉਂਦੀ ਹੈ, ਉਹਨੂੰ ਅਣਦੇਖਿਆ ਕੀਤਾ ਗਿਆ ਔਰ ਇਹ ਠੀਕ ਨਹੀਂ।
ਜਿਵੇਂ ਅੱਜ ਤੁਸੀਂ ਇੱਥੇ ਇਕੱਠ ਕੀਤਾ ਆ ਤੇ ਇਕੱਠ ਹੋ ਰਿਹਾ ਹਰ ਜਗ੍ਹਾ ਤੇ, ਕੀ ਲੱਗਦਾ ਕਿ ਸਿੱਖ ਸੰਗਤਾਂ ਦਾ ਕੀ ਅੱਗੇ ਰੂਪਰੇਖਾ ਰਹੇਗੀ ਇਸ ਵਿਵਾਦ ਨੂੰ ਲੈ ਕੇ?
ਦੇਖੋ, ਅਸੀਂ ਗੁਰੂ ਘਰ ਦੇ ਚੌਕੀਦਾਰ ਹਾਂ। ਸਾਡਾ ਕੰਮ ਹੈ ਚੌਕੀਦਾਰਾ ਕਰਨਾ। ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਅਸੀਂ ਚੌਕੀਦਾਰਾ ਕਰ ਰਹੇ ਹਾਂ। ਇੱਥੇ ਵੀ ਅੱਜ ਅਸੀਂ ਹੋਕਾ ਦੇਣ ਵਾਸਤੇ ਪਹੁੰਚੇ ਹਾਂ। ਇਕੱਠ ਸੰਗਤ ਨੇ ਕੀਤਾ ਹੈ, ਅਸੀਂ ਸਿਰਫ ਹੋਕਾ ਦੇਣ ਵਾਸਤੇ ਪਹੁੰਚੇ ਹਾਂ ਵੀ ਭਾਈ ਸਾਡੇ ਸੰਕਲਪ, ਸਾਡੀਆਂ ਪਰੰਪਰਾਵਾਂ, ਸਾਡੀਆਂ ਮਾਨਤਾਵਾਂ, ਸਾਡੀਆਂ ਮਰਿਆਦਾਵਾਂ ਜੇ ਇਹ ਰਹਿਣਗੀਆਂ ਤੇ ਅਸੀਂ ਰਹਾਂਗੇ, ਤੇ ਜੇ ਇਹ ਨਾ ਰਹੀਆਂ ਤੇ ਅਸੀਂ ਨਹੀਂ ਰਹਾਂਗੇ। ਬਸ ਅਸੀਂ ਇਸੇ ਮਕਸਦ ਲਈ ਆਏ।
ਚੀਫ ਸੈਕਟਰੀ ਕੁਲਵੰਤ ਸਿੰਘ ਮੰਨਣ ਦਾ ਬਿਆਨ ਆਉਂਦਾ ਕਿ ਮੈਨੂੰ ਬਿਨਾਂ ਭਰੋਸੇ ਤੋਂ ਹੀ ਦਿੱਤੇ ਚ ਇਹਨਾਂ ਨੇ ਜਿਹੜਾ ਕੀ ਹੈ ਗਿਆਨੀ ਰਘਬੀਰ ਸਿੰਘ ਨੂੰ ਹਟਾਉਣ ਦਾ ਫੈਸਲਾ, ਗਿਆਨੀ ਸੁਲਤਾਨ ਸਿੰਘ ਨੂੰ ਹਟਾਉਣ ਦਾ ਫੈਸਲਾ ਕੀਤਾ ਹੈਗਾ।
ਦੇਖੋ, ਮੰਨਣ ਸਾਹਿਬ ਇੱਕ ਬੜੇ ਸੁਲਝੇ ਔਰ ਵਧੀਆ ਇਨਸਾਨ ਹੈ। ਜੇ ਉਹ ਕਹਿੰਦੇ ਆ ਕਿ ਮੈਨੂੰ ਭਰੋਸੇ 'ਚ ਨਹੀਂ ਲਿਆ, ਤੇ ਇਹ ਬਹੁਤ ਹੀ ਜ਼ਿਆਦਾ ਜਿਹੜਾ ਮੰਦਭਾਗਾ ਹੈਗਾ ਕਿ ਇੱਕ ਚੀਫ ਸੈਕਟਰੀ ਨੂੰ ਭਰੋਸੇ 'ਚ ਨਹੀਂ ਲਿਆ ਹੈਗਾ, ਤੇ ਇਸ ਤੋਂ ਵੱਧ ਕੇ ਮਾੜੀ ਗੱਲ ਕੀ ਹੋ ਸਕਦੀ?
ਲੱਗਦਾ ਕਿ ਉਹਨਾਂ ਦੇ ਕੋਲ ਪਾਵਰ ਹੈਗੀ ਹੈ ਜੀ ਬਾਤ ਦੁਆਰਾ ਮੀਟਿੰਗ ਬੁਲਾ ਕੇ।
ਚੀਫ ਸੈਕਟਰੀ ਕੋਲ? ਹਾਂ, ਚੀਫ ਸੈਕਟਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੜੀ ਵੱਡੀ ਜਿਹੜੀ ਹੈ ਉਹ ਪਾਵਰ ਰੱਖਦੇ ਨੇ, ਉਹਨਾਂ ਦੀ ਇੱਕ ਹੈਸੀਅਤ ਹੈ। ਉਹ ਪ੍ਰਸ਼ਾਸਨਿਕ ਅਧਿਕਾਰੀ ਹੁੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤੇ ਜੇ ਇੱਕ ਜ਼ਿੰਮੇਦਾਰ ਨੂੰ ਜਿਹੜਾ ਦੱਸਿਆ ਨਹੀਂ ਜਾਂਦਾ ਤੇ ਇਹਦਾ ਮਤਲਬ ਲਾਲਚ ਕਾਲਾ ਮਾੜਾ।
Jathedar Jathedar ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਕੀ ਉਪਰਾਲੇ ਕਰ ਰਹੇ ਹੋ?
ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਇਹ ਇੰਨੀ ਸਟਰੋਂਗ ਹੋਵੇ ਕਿ ਜਿਵੇਂ 100 ਸਾਲ ਪਹਿਲਾਂ ਜਾਂ 50 ਸਾਲ ਪਹਿਲਾਂ ਵੀ ਇਹ ਬਾਕੀ ਪਾਰਟੀਆਂ ਲਈ ਇੱਕ ਨਮੂਨਾ ਹੁੰਦੀ ਸੀ, ਇਹਦੀਆਂ ਉਦਾਹਰਣਾਂ ਦਿੱਤੀਆਂ ਜਾਂਦੀਆਂ ਸੀ, ਇਸ ਤਰ੍ਹਾਂ ਦੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ ਜਮਾਤ ਸਾਡੀ ਜਿਹੜੀ ਉਹ ਹੋਣੀ ਚਾਹੀਦੀ ਹੈ। ਪਰ ਜਿਵੇਂ ਜਿਵੇਂ ਇਹਦੇ ਵਿੱਚ ਕੋਈ ਨਸ਼ੇ ਵੇਚਣ ਵਾਲਾ ਆ ਗਿਆ, ਕੋਈ ਰੇਤਾ ਵੇਚਣ ਵਾਲਾ ਆ ਗਿਆ, ਕੋਈ ਬੱਜਰੀ ਵੇਚਣ ਵਾਲਾ ਆ ਗਿਆ, ਕੋਈ ਮੋਟਰਾਂ ਲਾਉਣ ਵਾਲਾ ਆ ਗਿਆ, ਤੇ ਪਾਰਟੀ ਦਾ ਗ੍ਰਾਫ ਜਿਹੜਾ ਹੈ ਇਹ ਡਾਊਨ ਹੋ ਗਿਆ। ਦੇਖੋ, ਬਾਕੀ ਪਾਰਟੀਆਂ ਉਹ ਅਲੱਗ ਹੈ, ਪਰ ਸ਼੍ਰੋਮਣੀ ਅਕਾਲੀ ਦਲ ਇਹ ਪੰਜਾਬ ਦੀ ਖੇਤਰੀ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ, ਪੰਥ ਦੀ ਪਾਰਟੀ ਹੈ। ਔਰ ਮੈਂ ਸਮਝਦਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਸੰਸਾਰ ਦਾ ਸਭ ਤੋਂ ਸੈਕੂਲਰ ਫਲਸਫਾ ਹੈ ਔਰ ਇਹ ਉਸ ਸੈਕੂਲਰ ਫਲਸਫੇ ਨੂੰ ਮੰਨਣ ਵਾਲੀ ਸੈਕੂਲਰ ਪਾਰਟੀ ਵੀ ਹੈ, ਜਿਹਦੇ ਵਿੱਚ ਹਰ ਧਰਮ ਵਰਗ ਦੇ ਲੋਕ ਸ਼ਾਮਲ ਹੁੰਦੇ ਹੈ ਔਰ ਹੋਣੇ ਵੀ ਚਾਹੀਦੇ ਹੈ। ਤੇ ਇਹਦਾ ਇੱਕ ਰੁਤਬਾ, ਇਹਦੀ ਇੱਕ ਸ਼ਾਨ, ਇਹਦਾ ਇੱਕ ਮਾਨ ਜੋ ਪਹਿਲਾਂ ਹੁੰਦਾ ਸੀ ਉਹ ਬਹਾਲ ਹੋਣਾ ਚਾਹੀਦਾ ਸੀ।
ਜੇ ਅਕਾਲੀ ਦਲ ਇਕੱਠਾ ਨਾ ਹੋਇਆ, ਕੀ ਨਵਾਂ ਅਕਾਲੀ ਦਲ ਵੀ ਬਣ ਸਕਦਾ ਜੀ?
ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਕਿ ਨਵਾਂ ਅਕਾਲੀ ਦਲ ਬਣ ਸਕਦਾ ਹੈ, ਬਣੇਗਾ ਨਹੀਂ ਬਣੇਗਾ, ਪਰ ਮੈਂ ਇਹੋ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਉਹ ਰੰਗ ਰੂਪ ਜਿਹੜਾ ਕਦੇ ਪਹਿਲਾਂ ਹੁੰਦਾ ਸੀ, ਜਿਹਦੇ ਲਈ ਲੋਕ ਮਰਨ ਵਾਸਤੇ ਤਿਆਰ ਹੁੰਦੇ ਸੀ, ਇਸ ਤਰ੍ਹਾਂ ਦਾ ਹੋਣਾ ਚਾਹੀਦਾ।
ਕੰਨੋਂ ਸਾਈਆਂ ਤਾਂ ਇਹ
ਬਾਗੀ ਧੜੇ ਦੀ
ਕੰਨੋਂ ਸਾਈਆਂ ਤਾਂ ਇਹ ਵੀ ਚੱਲਦੀਆਂ ਕਿ ਜੇ ਅਕਾਲੀ ਦਲ ਨਵਾਂ ਬਣਦਾ ਤੇ ਤੁਹਾਨੂੰ ਜੀ ਉਹਦਾ ਪ੍ਰਧਾਨ ਲਾਇਆ ਜਾ ਸਕਦਾ।
ਮੈਂ ਪਹਿਲਾਂ ਬਹੁਤ ਵਾਰੀ ਲਫ਼ਜ਼ ਕਹਿ ਚੁੱਕਿਆ ਕਿ ਸੇਵਾਦਾਰ ਹੈ, ਸੇਵਾਦਾਰ ਬਣ ਕੇ ਸੇਵਾ ਕਰਨਾ ਚਾਹੁੰਦੇ ਹਾਂ ਔਰ ਸੰਤੁਸ਼ਟ ਹਾਂ ਜੀ।
ਅਗਵਾਈ ਕਰੋਗੇ ਬਾਗੀ ਧੜੇ ਦੀ?
ਨਹੀਂ ਜੀ, ਕੀ ਸੰਗਤ ਕਹੂਗੀ ਤਾਂ ਫਿਰ ਤੁਸੀਂ ਪ੍ਰਵਾਨ ਕਰੋਗੇ?
ਤੇ ਦੇਖਾਂਗੇ ਜਦੋਂ ਕੋਈ ਹੋਏਗਾ, ਪਰ ਮੇਰਾ ਆਪਦਾ ਜਿਹੜਾ ਮਨ ਹੈ ਉਹ ਇਹੋ ਹੈ ਕਿ ਸਿਰਫ ਸੇਵਾ ਕਰਨੀ ਹੈ, ਧਰਮ ਪ੍ਰਚਾਰ ਪ੍ਰਸਾਰ ਕਰਨਾ।
ਕੁਲਦੀਪ ਸਿੰਘ ਗੜਗੰਜ ਵੱਲੋਂ ਅੱਜ ਇੱਕ ਬਿਆਨ ਆਇਆ ਕਿ ਮੈਨੂੰ ਜੇ ਸੰਗਤ ਚਾਹੇਗੀ ਤਾਂ ਮੈਂ ਰਵਾਂਗਾ ਆਪਣੀ ਗੱਦੀ ਤੇ, ਨਹੀਂ ਤਾਂ ਮੈਂ ਛੱਡ ਦੇਵਾਂਗਾ।
ਦੇਖੋ, ਮੈਂ ਪਹਿਲਾਂ ਕਹਿ ਚੁੱਕਿਆ ਕਿ ਐਜ਼ ਏ ਸਿੱਖ ਮੈਂ ਇੱਕ ਸਿੱਖ ਦਾ ਸਤਿਕਾਰ ਕਰਦਾ, ਉਹਨਾਂ ਦਾ ਵੀ ਸਤਿਕਾਰ ਕਰਦਾ। ਉਹ ਇੱਕ ਕਥਾਵਾਚਕ ਨੇ, ਕਥਾਵਾਚਕ ਦਾ ਸਤਿਕਾਰ ਕਰਨਾ ਤਾਂ ਸਗੋਂ ਹੋਰ ਵੀ ਜ਼ਰੂਰੀ ਹੈ, ਕਿਉਂਕਿ ਪੰਥ ਦੇ ਪ੍ਰਚਾਰਕ ਹੁੰਦੇ ਆ। ਤੇ ਜੇ ਉਹਨਾਂ ਨੇ ਬਿਆਨ ਦਿੱਤਾ ਹੈ ਤੇ ਠੀਕ ਹੈ।
ਵਿਰਸਾ ਸਿੰਘ ਵਲਟੋਹਾ ਤੁਹਾਡੇ ਤੇ ਬਹੁਤ ਜ਼ਿਆਦਾ ਇਲਜ਼ਾਮ ਲਾਉਂਦੇ ਆ ਜੀ, ਕਦੇ ਵੀ ਉਹ ਕਰਦੇ ਆ।
ਕੁਛ ਪਰਸਨ ਹੁੰਦੇ ਆ ਜਿਹੜੇ ਬਹੁਤ ਜ਼ਿਆਦਾ ਪਿਆਰ ਕਰਦੇ ਆ, ਤੇ ਜਿਹੜੇ ਪਿਆਰ ਕਰਦੇ ਆ ਉਹ ਖਿਆਲ ਵੀ ਰੱਖਦੇ ਹੁੰਦੇ, ਉਸ ਕਰਕੇ ਕੋਈ ਪਰਵਾਹ
ਜੀ, ਇੰਨਾ ਨਿੱਜੀ ਹੋਣਾ ਚਾਹੀਦਾ ਜੀ ਕਦੇ ਦੇਖੋ ਜਥੇਦਾਰਾਂ ਨੂੰ?
ਨਿੱਜੀ ਤਾਂ ਮਤਲਬ ਦੇਖੋ ਕਿਸੇ ਨੂੰ ਵੀ ਨਹੀਂ ਹੋਣਾ ਚਾਹੀਦਾ। ਚਲੋ ਗੱਲਾਂ ਬਾਤਾਂ ਹੁੰਦੀਆਂ ਚੱਲਦੀਆਂ ਸਮਾਜ ਦੇ ਵਿੱਚ, ਪਰ ਬਹੁਤਾ ਥੱਲੇ ਡਿੱਗ ਜਾਣਾ ਇਹ ਕਿਸੇ ਵੀ ਸੱਭਿਅਕ ਇਨਸਾਨ ਵਾਸਤੇ ਸ਼ੋਭਨੀਕ ਨਹੀਂ ਹੁੰਦਾ।
ਅੱਜ ਨਕੋਦਰ ਦੇ ਵਿੱਚ ਜਿਹੜਾ ਇਕੱਠ ਕੀਤਾ ਗਿਆ, ਕੀ ਮੈਸੇਜ ਦੇਣਾ ਚਾਹੋਗੇ?
ਬਸ ਇਹੋ ਹੀ ਹੈ ਕਿ ਅਸੀਂ ਆਪਣੇ ਸੰਕਲਪ, ਆਪਣੀ ਮਰਿਆਦਾ, ਆਪਣੀਆਂ ਪਰੰਪਰਾਵਾਂ, ਆਪਣੇ ਸਿਧਾਂਤ ਜੋ ਵਿਲੱਖਣ ਵੀ ਹੈ ਸੰਸਾਰ ਦੇ ਵਿੱਚ ਔਰ ਇੱਕ ਸਹੀ ਦਿਸ਼ਾ ਔਰ ਸਹੀ ਦਸ਼ਾ ਬਣਾਉਂਦੇ ਨੇ, ਸਹੀ ਦਿਸ਼ਾ ਦਿੰਦੇ ਨੇ ਔਰ ਸਹੀ ਦਸ਼ਾ ਬਣਾਉਂਦੇ ਨੇ, ਉਹਨਾਂ ਦੀ ਰਾਖੀ ਲਈ ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ।
ਅੱਜ ਅਕਾਲੀ ਦਲ ਨੂੰ ਜੋ ਮੌਜੂਦਾ ਹਾਲਾਤ ਆ, ਉਹਨਾਂ ਦੇ ਵਿੱਚੋਂ ਜੇ ਬਾਹਰ ਕੱਢਣਾ ਤਾਂ ਤੁਹਾਡੇ ਹਿਸਾਬ ਨਾਲ ਕੀ ਹੋਣਾ ਚਾਹੀਦਾ? ਅਕਾਲੀ ਦਲ ਦੇ ਜੋ ਸਿਧਾਂਤ ਆ ਜਾਂ ਕੀ ਹੈ, ਉਹਨਾਂ ਤੋਂ ਉਲਟ ਹੋ ਰਿਹਾ ਜਾਂ ਕੀ ਹੈ?
ਜੇ ਚੰਗੇ ਸਲਾਹਕਾਰ ਮਿਲ ਜਾਣ ਜੀ, ਲੀਡਰ ਨੂੰ ਹਮੇਸ਼ਾ ਪੀਏ ਮਾਰਦਾ ਹੁੰਦਾ ਤੇ ਪੀਏ ਉਭਾਰਦਾ ਹੁੰਦਾ। ਜੇ ਪੀਏ ਚੰਗਾ ਮਿਲ ਜੇ ਤੇ ਲੀਡਰ ਉੱਭਰ ਜਾਂਦਾ, ਜੇ ਪੀਏ ਮਾੜਾ ਮਿਲ ਜੇ, ਸਲਾਹਕਾਰ ਮਾੜਾ ਮਿਲ ਜੇ ਤੇ ਲੀਡਰ ਡੁੱਬ ਜਾਂਦਾ। ਅੱਜ ਵੀ ਜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਕੋਈ ਚੱਜ ਦੇ ਸਲਾਹਕਾਰ ਮਿਲ ਜਾਣ ਤੇ ਮੈਂ ਸਮਝਦਾ ਅਕਾਲੀ ਦਲ ਉੱਭਰ ਸਕਦਾ ਹੈ। ਤੇ ਜਿਸ ਕਿਸਮ ਦੇ ਸਲਾਹਕਾਰ ਹਨ ਤੇ ਸਲਾਹਾਂ ਦੇ ਰਹੇ ਹੈ, ਤੇ ਮੈਨੂੰ ਨਹੀਂ ਲੱਗਦਾ ਕਿ ਉੱਭਰੇਗਾ, ਥੱਲੇ ਜਾਏਗਾ।